ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਸਾਹਿਬ ਸਤਿਗੁਰ ਹਰੀਨਾਥ ਮਹਾਰਾਜ ਕੀ ਜੈ। ਸਮੂਹ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਤੇ ਜੋ ਲੋਹੜੀ ਦਾ ਤਿਉਹਾਰ ਤੇ ਅੱਜ ਜੋ ਮਾਘੀ ਦਾ ਤਿਉਹਾਰ ਆ, ਸਾਰਿਆਂ 'ਚ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਜੋ ਸਾਡੇ ਅਗਮ ਜੀ, ਗੰਗਨਾਥ ਜੀ ਦਾ ਜੋ ਅੱਜ ਕੇਕ ਕੱਟਿਆ ਤੇ ਜਨਮ ਦਿਨ ਮਨਾਇਆ ਗਿਆ, ਇਸ ਦਿਹਾੜੇ ਦੀ ਵੀ, ਸ਼ੁਭ ਦਿਹਾੜੇ ਦੀ ਸਾਰਿਆਂ ਨੂੰ, ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਾਘੀ ਦਾ ਬੜਾ ਭਾਗਾਂ ਭਰਿਆ ਦਿਨ ਚੜ੍ਹਿਆ। ਪਾਵਨ ਵਾਲਮੀਕੀ ਤੀਰਥ ਵਿਖੇ ਸੰਤ ਮਲਕੀਤ ਨਾਥ ਜੀ ਮਹਾਰਾਜ ਜੀ ਨੂੰ ਇੱਕ ਛੋਟੇ ਜਿਹੇ ਬਾਲਕ ਦਾ ਉਹਦੇ ਮਾਂ ਪਿਓ ਨੇ ਪ੍ਰਦਾਨ ਕੀਤਾ ਸੀ, ਆਗਮਨਾਥ, ਜਿਹਦਾ ਅੱਜ ਸ਼ੁਭ ਦਿਹਾੜਾ ਜਨਮ ਦਿਨ ਬੜੀ ਸ਼ਰਧਾ ਪੂਰਵਕ ਸੰਗਤਾਂ ਨੇ ਮਨਾਇਆ। ਅੱਜ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ, ਕਿਉਂਕਿ ਪਾਵਨ ਵਾਲਮੀਕੀ ਤੀਰਥ ਸੰਤ ਪਰਿਵਾਰ ਦਾ ਇੱਕ ਮੈਂਬਰ ਹੋਰ ਵਧਿਆ, ਕਿਉਂਕਿ ਜਿੰਨੇ ਹੀ ਸੰਤ ਮਹਾਂਪੁਰਸ਼ਾਂ ਦੇ ਪਰਿਵਾਰ 'ਚ ਵਾਧਾ ਹੋਵੇ, ਉਹਦੇ ਨਾਲ ਬਰਕਤਾਂ ਪੈਂਦੀਆਂ ਹਨ। ਇਸ ਸ਼ੁਭ ਦਿਹਾੜੇ ਦੇ ਉੱਤੇ ਸੰਤ ਮਲਕੀਤ ਨਾਥ ਜੀ ਮਹਾਰਾਜ ਨੇ ਇੱਕ ਨਿਰਣਾ ਕੀਤਾ ਹੈ। ਨੌ ਫਰਵਰੀ ਨੂੰ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ। ਦਸ ਫਰਵਰੀ ਨੂੰ ਜੋ ਜੇਲ੍ਹ ਯਾਤਰਾ ਉੱਨੀ ਸੌ ਛਿਆਹਠ 'ਚ ਕੱਟ ਕੇ ਆਏ ਸੀ, ਬੜਾ ਸ਼ਰਧਾ ਪੂਰਵਕ ਦਿਨ ਨੂੰ ਮਨਾਇਆ ਜਾਵੇਗਾ। ਉਸ ਦਿਨ ਅਪਾਹਜਾਂ ਨੂੰ ਟਰਾਈਸਾਈਕਲ, ਵਿਧਵਾ ਨੂੰ ਮਸ਼ੀਨਾਂ ਤੇ ਗਰੀਬ ਨਾਰੀਆਂ ਨੂੰ ਵੀ ਮਸ਼ੀਨਾਂ ਦਿੱਤੀਆਂ ਜਾਣਗੀਆਂ, ਜਿਹਦੇ ਨਾਲ ਸ਼ੁਭ ਦਿਹਾੜਾ ਸ਼ਰਧਾ ਪੂਰਵਕ ਹੋ ਮਨਾਇਆ ਜਾਵੇਗਾ। ਆਓ ਸਾਰੇ ਰਲ ਮਿਲ ਕੇ ਪਾਵਨ ਵਾਲਮੀਕੀ ਤੀਰਥ ਦੀ ਸ਼ੋਭਾ ਨੂੰ ਹੋਰ ਵਧਾਈਏ। ਲਾਲ ਰੰਗ ਦਾ ਤੀਰ ਕਮਾਨ ਵਾਲੇ ਝੰਡੇ ਦੀ ਸ਼ੋਭਾ ਤਾਂ ਹੀ ਵੱਧਦੀ ਹੈ ਜੇਕਰ ਸੰਗਤਾਂ ਹੁੰਮ ਹੁਮਾ ਕੇ ਉੱਦਣ ਝੰਡੇ ਆਪਣੇ ਗੱਡੀਆਂ ਨੂੰ, ਮੋਟਰਸਾਈਕਲਾਂ ਨੂੰ ਬੰਨ੍ਹ ਕੇ ਆਉਣ ਤੇ ਨਾਲ ਗੁਰੂ ਮਹਾਰਾਜ ਦੇ ਨਾਮ ਦਾਮ ਨੂੰ ਲੈ ਕੇ ਚੜ੍ਹਦੀ ਕਲਾ 'ਤੇ ਲੈ ਕੇ ਜਾਣ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪੰਜਾਬ ਪੀਰਾਂ ਪੈਗੰਬਰਾਂ ਦੀ ਧਰਤੀ, ਜਿੱਥੇ ਕਿ ਸਾਲ ਦੇ ਵਿੱਚ ਬਾਰਾਂ ਮਹੀਨੇ ਹੀ ਕੋਈ ਨਾ ਕੋਈ ਮੇਲਾ ਹੁੰਦਾ ਏ। ਅੱਜ ਵੀ ਉਹ ਸ਼ੁਭ ਦਿਹਾੜਾ ਏ। ਕੱਲ੍ਹ ਲੋਹੜੀ ਸੀ ਅਤੇ ਅੱਜ ਮਾਘੀ ਦਾ ਪਵਿੱਤਰ ਦਿਨ ਹੈ। ਤੋ ਬੜੇ ਹੀ ਭਾਗਾਂ ਵਾਲੇ ਉਹ ਜੀ ਨੇ ਜਿਹੜੇ ਅੱਜ ਵਾਲਮੀਕੀ ਤੀਰਥ ਮੱਥਾ ਟੇਕਣ ਵਾਸਤੇ ਆਏ ਨੇ। ਤੋ ਅੱਜ ਸੰਤ ਮਲਕੀਤ ਨਾਥ ਜੀ ਗੱਦੀ ਨਸ਼ੀਨ ਧੂਣਾ ਸਾਹਿਬ ਟਰਸਟ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਦੇ ਵਿੱਚ ਇੱਕ ਪਰਿਵਾਰਕ ਵਾਧਾ ਹੋਇਆ ਸੀ। ਕੁਝ ਦਿਨ ਪਹਿਲਾਂ ਇੱਕ ਛੋਟਾ ਬੱਚਾ ਜਿਹੜਾ ਸੰਤਾਂ ਦੀ ਝੋਲੀ ਵਿੱਚ ਪਾਇਆ ਗਿਆ ਸੀ, ਅੱਜ ਉਸ ਦਾ ਮਕਰ ਸੰਕ੍ਰਾਂਤੀ ਵਾਲੇ ਦਿਨ ਜਨਮ ਦਿਹਾੜਾ ਮਨਾਇਆ ਗਿਆ ਹੈ।
ਤੋ ਉਸ ਖੁਸ਼ੀ ਦੇ ਵਿੱਚ ਵੀ ਸੰਗਤਾਂ ਇਕੱਠੀਆਂ ਹੋਈਆਂ ਨੇ ਤੇ ਮਾਘੀ ਦਾ ਇਸ਼ਨਾਨ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਪਾਪੂਲਰ ਹੈ, ਬਹੁਤ ਮਸ਼ਹੂਰ ਹੈ। ਅੱਜ ਲੋਕਾਂ ਨੇ ਸਵੇਰੇ ਤੜਕੇ ਆ ਕੇ ਇਸ਼ਨਾਨ ਕੀਤੇ ਨੇ। ਤੋ ਇਹ ਇਸ਼ਨਾਨ ਦਾਨ ਦਾ ਦਿਨ ਹੈ ਮਕਰ ਸੰਕ੍ਰਾਂਤੀ। ਅੱਜ ਦਾਨ ਵੀ ਹੋਇਆ ਹੈ ਤੇ ਇਸ਼ਨਾਨ ਵੀ ਹੋਇਆ ਹੈ। ਤੋ ਮੈਂ ਦੂਰ ਦੇਸ਼ ਤੋਂ ਬਾਹਰ ਰਹਿਣ ਵਾਲੇ ਵੀ ਤੇ ਦੇਸ਼ ਵਾਸੀਆਂ ਨੂੰ ਵੀ ਆਪਣੇ ਵੱਲੋਂ, ਸੰਤ ਮਲਕੀਤ ਨਾਥ ਜੀ ਵੱਲੋਂ, ਸਾਡੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਤੇ ਸਮੂਹ ਸੰਗਤ ਸਮਾਜ ਵੱਲੋਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।